ਕੇ ਵਿਛੜੇ, ਕਰ ਕਿਰਪਾ ਮਿਲੋ ਰਾਮ। ਚਾਰ ਕੁੰਟ ਦਹਿ ਦਿਸ ਭਰਮੇ, ਥਕ ਆਏ ਪ੍ਰਭ ਕੀ ਸ਼ਾਨ। ਸਤਿਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਅਦਬ ਪਿਆਰ ਵਿੱਚ ਸਜੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ। ਗੁਰੂ ਹਜ਼ੂਰੀ 'ਚ ਬੈਠੇ ਹੋ ਬੜੇ ਪਿਆਰ ਨਾਲ, ਅਦਬ ਦੇ ਨਾਲ। ਗੁਰੂ ਕਾ ਹੁਕਮ ਹਰ ਰੋਜ਼ ਗੁਰਸਿੱਖ ਸਰਵਣ ਕਰਦੇ ਆ, ਫਿਰ ਉਸ ਹੁਕਮ ਦੇ ਅਨੁਸਾਰ ਜੀਵਨ ਜਿਉਂਦੇ ਆ। ਜਦੋਂ ਹੁਕਮ ਦੇ ਅਨੁਸਾਰ ਜੀਵਨ ਜਿਉਂਦੇ ਆ, ਫਿਰ ਸਿੱਖ ਪ੍ਰਵਾਨ ਚੜ੍ਹ ਜਾਂਦੇ ਆ। ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਇਸੀ। ਫਿਰ ਖਸਮ ਦੇ ਘਰ ਪ੍ਰਵਾਨ ਚੜ੍ਹ ਜਾਂਦੇ ਜੀ। ਸੋ ਭਾਵੇਂ ਉਹ ਨਿੱਤ ਗੁਰੂ ਦੇ ਸ਼ਬਦ ਦੀ ਅਗਵਾਈ ਹੋਵੇ, ਭਾਵੇਂ ਉਹ ਵਰੇ ਬਾਅਦ, ਮਹੀਨੇ ਬਾਅਦ, ਹਫ਼ਤੇ ਬਾਅਦ, ਮਕਸਦ ਹੈ ਵੀ ਗੁਰੂ ਦੇ ਸ਼ਬਦ ਕੋਲੋਂ ਅਗਵਾਈ ਲੈਣੀ। ਕੁਝ ਗੁਰਸਿੱਖ ਐਸੇ ਨੇ ਜਿਹੜੇ ਹਫ਼ਤੇ ਬਾਅਦ ਆ ਸਕਦੇ ਆ, ਮਜਬੂਰੀਆਂ ਵੀ ਨੇ ਸਾਧ ਸੰਗਤ। ਕੁਝ ਗੁਰਸਿੱਖ ਐਸੇ ਵੀ ਨੇ ਜਿਹੜੇ ਮਹੀਨੇ ਬਾਅਦ ਵੀ ਆਉਂਦੇ ਆ। ਭਾਵੇਂ ਨਿੱਤ ਆਉਂਦੇ ਆ, ਭਾਵੇਂ ਹਫ਼ਤੇ ਬਾਅਦ ਆਉਂਦੇ ਆ, ਭਾਵੇਂ ਮਹੀਨੇ ਬਾਅਦ ਆਉਂਦੇ ਆ, ਮਨੋਰਥ ਇਹੀ ਹੈ ਵੀ ਗੁਰੂ ਸ਼ਬਦ ਦੀ ਲੋ ਚਾਨਣ ਲੈ ਕੇ ਜਾਈਏ। ਗੁਰਬਾਣੀ ਇਸ ਜਗ ਮੈਂ ਚਾਨਣ। ਸੋ ਅਸੀਂ ਗੁਰਬਾਣੀ ਦਾ ਚਾਨਣ ਲੈਣ ਆਏ ਹਾਂ। ਉਹੀ ਦਿਨ ਭਾਗਾਂ ਵਾਲਾ ਬਣ ਜਾਂਦਾ ਜਿੱਦਣ ਅਸੀਂ ਸੰਗਤ ਵਿੱਚ ਆਉਂਦੇ ਹਾਂ। ਜਿਹੜੀ ਘੜੀ ਸਾਡੀ ਵਾਹਿਗੁਰੂ ਜੀ ਦੇ ਪ੍ਰੇਮ 'ਚ ਬੀਤਦੀ ਹੈ, ਗੁਰਮਤਿ ਦੇ ਅਨੁਸਾਰ ਉਹੀ ਘੜੀ ਸੁਭਾਗੀ।
ਅਸੀਂ ਦਿਨਾਂ ਨੂੰ ਵੰਡਣ ਵਾਲਿਆਂ ਨੇ ਕਿਹਾ ਇਹ ਸੋਮਵਾਰ ਹੈ, ਇਹ ਮੰਗਲਵਾਰ ਹੈ, ਇਹ ਬੁੱਧਵਾਰ ਹੈ, ਇਹ ਵੀਰਵਾਰ ਹੈ। ਅਸੀਂ ਸਮੇਂ ਨੂੰ ਵੰਡਣ ਵਾਲਿਆਂ ਨੇ ਕਿਹਾ ਇਹ ਜਨਵਰੀ ਹੈ, ਇਹ ਫਰਵਰੀ ਹੈ, ਇਹ ਪੋਹ ਹੈ, ਇਹ ਮਾਘ ਹੈ। ਅਸੀਂ ਕਿਹਾ, ਅਸੀਂ ਵੰਡਣ ਵਾਲਿਆਂ ਨੇ ਕਿਹਾ ਇਹ ਕਲਯੁਗ ਹੈ, ਇਹ ਦੁਆਪਰ ਹੈ, ਇਹ ਤ੍ਰੇਤਾ ਹੈ, ਇਹ ਸਤਯੁਗ ਹੈ। ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛਦੇ ਹਾਂ, ਮਹਾਰਾਜ ਕਹਿੰਦੇ ਵੀ ਉਹੀ ਕੱਲ੍ਹ ਵਾਲਾ ਸੂਰਜ ਅੱਜ ਹੈ, ਉਹੀ ਚੰਦਰਮਾ ਹੈ, ਉਹੀ ਤਾਰੇ ਨੇ। ਸੇਈ ਚੰਦ ਚੜ੍ਹੈ ਸੇ ਤਾਰੇ, ਸੇਈ ਦਿਨੀਅਰ ਤਪਤ ਰਹੈ। ਉਹੀ ਸੂਰਜ ਤਪ ਰਿਹਾ, ਉਹੀ ਤਾਰੇ ਨੇ, ਉਹੀ ਚੰਦਰਮਾ ਹੈ। ਬਈ ਅਸੀਂ ਆਪਣੀ ਸੁਵਿਧਾ ਵਾਸਤੇ ਉਹਦੇ ਨਾਮ ਰੱਖ ਲਏ ਆ। ਹੁਣ ਜਿਹੜੇ ਅਸੀਂ ਨਾਂ ਰੱਖੇ ਆ, ਕਿਸੇ ਨੂੰ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਕਹਿੰਦੇ ਆ, ਤੇ ਉਹਦਾ ਅਰਥ ਨਹੀਂ ਵੀ ਜਿਹਨੂੰ ਵੀਰਵਾਰ ਕਿਹਾ ਉਹ ਮਾੜਾ ਹੋ ਗਿਆ, ਜਿਹਨੂੰ ਬੁੱਧਵਾਰ ਕਿਹਾ ਉਹ ਚੰਗਾ ਹੋ ਗਿਆ। ਚੰਗਾ ਉਦੋਂ ਹੋਣਾ ਹੈ ਜਦੋਂ ਸਾਡੀ ਗੁਣਾਂ ਨਾਲ ਸਾਂਝ ਪੈਂਦੀ ਹੈ। ਅਸੀਂ ਚੰਗਾ ਬਣਾਉਣਾ ਹੈ ਜੀ, ਅਸੀਂ ਇਸ ਸਮੇਂ ਨੂੰ ਚੰਗਾ ਬਣਾਉਣਾ ਹੈ ਸਾਧ ਸੰਗਤ। ਪਰ ਇਹ ਚੰਗਾ ਬਣੇਗਾ ਕਦੋਂ? ਇਹਦਾ ਨਾਂ ਬਦਲਣ ਨਾਲ ਚੰਗਾ ਨਹੀਂ ਬਣਨਾ। ਸਾਧ ਸੰਗਤ ਜੀ, ਕਿਸੇ ਮਨੁੱਖ ਦਾ ਨਾਮ ਗੁਰਮੁਖ ਸਿੰਘ ਰੱਖ ਦਈਏ, ਜ਼ਿੰਦਗੀ ਮਨਮੁਖਾਂ ਵਾਲੀ ਹੋਵੇ, ਤੇ ਨਾਮ ਬਦਲਣ ਨਾਲ ਕੀ ਫਰਕ ਪੈ ਜਾਏਗਾ? ਰੁਪਈਏ ਦਾ ਨਾਮ ਬਦਲ ਕੇ ਡਾਲਰ ਰੱਖ ਦਈਏ ਅਸੀਂ, ਉਹਦੇ ਨਾਲ ਕੀ ਫਰਕ ਪੈ ਜਾਏਗਾ? ਵੈਲਿਊ ਤੇ ਉਹੀ ਰਹਿਣੀ ਹੈ ਨਾ। ਕਿਸੇ ਮਨੁੱਖ ਦੇ ਜੀਵਨ ਦੇ ਵਿੱਚ ਔਗਣ ਹੋਣ ਤੇ ਨਾ ਉਹਦਾ ਅਸੀਂ ਗੁਣਵੰਤ ਰੱਖ ਦਈਏ, ਫਿਰ ਕੀ ਫਰਕ ਪੈਂਦਾ? ਸੋ ਅਰਥ ਇਹ ਨਹੀਂ ਹੈ ਕਿ ਬੁੱਧਵਾਰ ਹੈ ਕਿ ਵੀਰਵਾਰ ਹੈ, ਅਰਥ ਇਹ ਹੈ ਕਿ ਕਿਸ ਬਿਰਤੀ ਚ ਗੁਜ਼ਰ ਰਿਹਾ ਹੈ। ਅਰਥ ਇਹ ਨਹੀਂ ਹੈ ਕਿ ਸੰਗਰਾਂਦ ਹੈ ਕਿ ਮੱਸਿਆ ਹੈ। ਇਸ ਲਈ ਮਹਾਨ ਨਹੀਂ ਕਿ ਅੱਜ ਮੱਸਿਆ ਹੈ, ਅੱਜ ਸੰਗਰਾਂਦ ਹੈ। ਇਸ ਲਈ ਮਹਾਨ ਹੋਣਾ ਹੈ ਕਿ ਗੁਰੂ ਦੀ ਗੋਦ ਵਿੱਚ, ਗੁਰੂ ਦੀ ਹਾਜ਼ਰੀ 'ਚ, ਗੁਰੂ ਦੇ ਗੁਣਾਂ ਵਿੱਚ ਗੁਜ਼ਰੇ। ਸਾਈ ਘੜੀ ਸੁਲੱਖਣੀ ਜੋ ਸਾਹ ਨਾਲ ਵਿਹਾਵੈ। ਵੇਖੋ, ਇਸ ਤਰ੍ਹਾਂ ਦੀਆਂ ਵੰਡੀਆਂ ਪਾਉਣ ਵਾਲੇ ਮਨੁੱਖਾਂ ਨੇ ਬਹੁਤ ਸਾਰੇ ਭਰਮਾਂ ਨੂੰ ਜਨਮ ਦਿੱਤਾ, ਦੁਬਿਧਾ ਕ੍ਰੀਏਟ ਕੀਤੀ, ਦਵੰਦ ਖੜਾ ਕੀਤਾ। ਇਹ ਦਿਨ ਚੰਗਾ ਹੁੰਦਾ ਹੈ, ਇਹ ਦਿਨ ਮਾੜਾ ਹੁੰਦਾ ਹੈ, ਇਹ ਮਹੀਨਾ ਚੰਗਾ ਹੁੰਦਾ ਹੈ, ਇਹ ਮਹੀਨਾ ਮਾੜਾ ਹੁੰਦਾ ਹੈ। ਔਰ ਅੱਜ 21ਵੀਂ ਸਦੀ ਵਿੱਚ ਵੀ ਇਹ ਸਾਰਾ ਕੁਝ ਪਰੋਸਿਆ ਜਾ ਰਿਹਾ ਸਾਡੇ ਸਾਹਮਣੇ। ਅੱਜ ਵੀ ਬਹੁਤ ਸਾਰੇ ਲੋਕ ਤੁਹਾਨੂੰ ਮਿਲਣਗੇ ਜਿਹੜੇ ਕਹਿਣਗੇ ਇਸ ਮਹੀਨੇ 'ਚ ਵਿਆਹ ਰੱਖਣੇ ਚਾਹੀਦੇ ਨੇ, ਇਸ ਮਹੀਨੇ 'ਚ ਵਿਆਹ ਨਹੀਂ ਰੱਖਣੇ। ਹਾਂ, ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਤੁਸੀਂ ਕੁਝ ਵੀ ਫੈਸਲਾ ਲੈ ਸਕਦੇ ਹੋ ਆਪਣੀ ਸੁਵਿਧਾ ਵਾਸਤੇ। ਸਮੇਂ ਦੀ ਕੋਈ ਬੰਦਿਸ਼ ਨਹੀਂ ਹੈ ਕਿ ਕਿਹੜਾ ਸਮਾਂ ਬੁਰਾ ਹੈ, ਕਿਹੜਾ ਸਮਾਂ ਭਲਾ ਹੈ।
ਮਹਾ ਦਿਵਸ ਮੂਰਤ ਭਲੇ। ਗੁਰੂ ਸਾਹਿਬ ਜੀ ਨੇ ਨਹੀਂ ਕਿਹਾ ਵੀ ਦਿਨ ਬੁਰੇ ਨੇ, ਮਹੀਨਾ ਬੁਰਾ ਹੈ। ਸਾਨੂੰ ਭਰਮ ਜਾਲ ਵਿੱਚ ਫਸਾਉਣ ਵਾਲਿਆਂ ਨੇ ਜ਼ਰੂਰ ਕਿਹਾ ਸਾਧ ਸੰਗਤ। ਔਰ ਮੈਂ ਇਹ ਇਸ ਲਈ ਜ਼ੋਰ ਦੇ ਕੇ ਕਹਿ ਰਿਹਾ ਕਿ ਅੱਜ ਵੀ ਫਸਾ ਰਹੇ ਨੇ। ਬਹੁਤ ਤੁਸੀਂ ਗਿਆਨ ਦੀ ਸਤ੍ਹਾ ਤੇ ਜਿਊਣ ਵਾਲੇ ਲੋਕ ਹੋ, 21ਵੀਂ ਸਦੀ 'ਚ ਗੁਜ਼ਰ ਰਿਹਾ ਸਾਰਾ ਕੁਝ, ਪੱਛਮੀ ਦੇਸ਼ਾਂ 'ਚ ਬੈਠੇ ਹੋਏ ਆ, ਅੱਜ ਵੀ ਉਹਦੇ ਪ੍ਰੂਫ ਨੇ ਸਾਹਮਣੇ। ਪੰਜਾਬੀ ਦੀਆਂ ਅਖਬਾਰਾਂ ਛਪਦੀਆਂ ਨੇ ਨਾ, ਜਿਹੜੀਆਂ ਸਿਰਫ ਪੰਜਾਬੀਆਂ ਨੇ ਪੜ੍ਹਨੀਆਂ, ਗੋਰਿਆਂ ਨੇ ਨਹੀਂ ਪੜ੍ਹਨੀਆਂ। ਉਹਨਾਂ ਪੰਜਾਬੀ ਦੀਆਂ ਅਖਬਾਰਾਂ ਦੇ ਵਿੱਚ ਲੱਖਾਂ ਦੇ ਇਸ਼ਤਿਹਾਰ ਆ ਰਹੇ ਨੇ ਜਿਹੜੇ ਇਸ ਭਰਮ ਜਾਲ ਨੂੰ ਹੋਰ ਪੱਕਿਆਂ ਕਰ ਰਹੇ। ਕਿਹਦੇ ਵਾਸਤੇ? ਉਹਦੇ ਖਰਚੇ ਕੌਣ ਕੱਢਦਾ ਜੀ? ਅਸੀਂ ਪੰਜਾਬੀ ਪੜ੍ਹਨ ਵਾਲੇ ਅਸੀਂ ਕੱਢਦੇ ਹਾਂ। ਉਹ ਖੁਰਾਕ ਕਿੱਥੋਂ ਪੈ ਰਹੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਆਪ ਅਖਬਾਰਾਂ ਦੇ ਵਿੱਚ ਭਰਮ ਜਾਲ ਪੈਦਾ ਕਰ ਰਹੇ? ਇਹਨਾਂ ਪੱਛਮੀ ਦੇਸ਼ਾਂ 'ਚ, ਇਹਨਾਂ ਅਗਾਂਹ ਵਧੂ ਲੋਕਾਂ 'ਚ ਬੈਠ ਕੇ। ਗੁਰਮਤਿ ਦਾ ਜੋ ਸਾਨੂੰ ਸੁਨੇਹਾ ਹੈ ਉਹਨੂੰ ਚੰਗੀ ਤਰ੍ਹਾਂ ਪਕੜ ਵਿੱਚ ਲਿਆਓ। ਇੱਥੇ ਭਰਮ ਵਾਸਤੇ ਕੋਈ ਜਗ੍ਹਾ ਨਹੀਂ। ਔਰ ਬਦਕਿਸਮਤੀ ਇਹ ਹੈ ਕਿ ਅਸੀਂ ਭਰਮ ਨੂੰ ਧਰਮ ਸਮਝ ਕੇ ਨਿਭਾਈ ਜਾ ਰਹੇ ਹਾਂ, ਸੋਚਦੇ ਸ਼ਾਇਦ ਇਹੀ ਧਰਮ ਹੈ। ਪਏ ਹੋਏ ਭਰਮ ਵਿੱਚ ਆ ਤੇ ਸਾਡੀ ਜਿਹੜੀ ਸੈਲਫ ਸੈਟਿਸਫੈਕਸ਼ਨ ਹੈ, ਅਸੀਂ ਸੋਚਦੇ ਹਾਂ ਸ਼ਾਇਦ ਇਹੀ ਧਰਮ ਹੈ। ਸਾਡੀ ਜਿਹੜੀ ਮਨੋਦਸ਼ਾ ਹੈ ਨਾ, ਅਸੀਂ ਆਪਣੇ ਆਪ ਵਿੱਚ ਸੈਟਿਸਫਾਈ ਹਾਂ ਵੀ ਜੋ ਮੈਂ ਕਰ ਰਿਹਾ ਇਹੀ ਧਰਮ ਹੈ। ਅਸਲ ਵਿੱਚ ਉਹ ਭਰਮ ਹੈ ਜਿਹੜਾ ਪ੍ਰਵਾਨ ਨਹੀਂ ਇੱਥੇ। ਮਹਾਰਾਜ ਨੇ ਬਾਣੀ ਬਾਬਾ ਕਬੀਰ ਸਾਹਿਬ ਜੀ ਬੋਲਦੇ, ਕਹਿਤ ਕਬੀਰ ਸੁਨੋ ਰੇ ਪ੍ਰਾਣੀ। ਬਾਣੀ ਬਹੁਤ ਸਰਲ ਹੈ, ਜਿਹੜਾ ਬੰਦਾ ਅਨਪੜ੍ਹ ਹੈ ਨਾ, ਅਨਪੜ੍ਹ, ਉਹ ਵੀ ਧਿਆਨ ਨਾਲ ਸੁਣੇ, ਉਹਨੂੰ ਵੀ ਸਮਝ ਆ ਜਾਏਗੀ। ਬਸ ਸੁਰਤ ਲਾਉਣ ਦੀ ਲੋੜ ਹੈ, ਇਕਾਗਰ ਹੋਣ ਦੀ ਲੋੜ ਹੈ। ਜਦੋਂ ਬਾਣੀ ਵਾਲੇ ਪਾਸੇ ਇਕਾਗਰ ਹੋ ਕੇ ਜੁੜਾਂਗੇ, ਬਾਣੀ ਆਪਣੇ ਆਪ ਸਰਲ ਹੈ, ਸਮਝ ਵਿੱਚ ਆਉਂਦੀ ਜਾਏਗੀ। ਇਹ ਵੀ ਬੜਾ ਡਰਾ ਕੇ ਰੱਖਿਆ ਗਿਆ ਸਾਨੂੰ ਕਿ ਤੁਹਾਨੂੰ ਬਾਣੀ ਨਹੀਂ ਸਮਝ ਆਉਣੀ, ਇਸ ਵਾਸਤੇ ਕੀ ਕਰਨਾ, ਮੇਰੇ ਵਰਗੇ ਬੰਦੇ ਦਾ ਆਸਰਾ ਲੈਣਾ ਪਏਗਾ ਤੁਹਾਨੂੰ। ਕਿਉਂ ਜੀ? ਪਿਆਰ ਤੇ ਕਰਕੇ ਵੇਖੋ ਬਾਣੀ। ਕਹਿਤ ਕਬੀਰ ਸੁਨੋ ਰੇ ਪ੍ਰਾਣੀ, ਛੋਡੋ ਮਨ ਕੇ ਭਰਮਾ। ਸਮਝ ਆਇਆ ਜੀ ਬਚਨ? ਕੀ ਛੱਡਣ ਲਈ ਕਿਹਾ ਸਾਨੂੰ? ਜਿਵੇਂ ਡਾਕਟਰ ਕਹਿੰਦਾ ਨਾ ਵੀ ਭਾਈ ਅਰੋਗ ਹੋਣਾ, ਜੇ ਸਰੀਰ ਅਰੋਗ ਕਰਨਾ ਹੈ ਤੇ ਤੂੰ ਆ ਖੱਟਾ ਛੱਡ ਦੇ, ਤੂੰ ਆ ਦਾਲਾਂ ਛੱਡ ਦੇ, ਆ ਸਬਜ਼ੀ, ਕਈ ਚੀਜ਼ਾਂ ਛੱਡਣ ਲਈ ਕਹਿੰਦੇ। ਤੂੰ ਤਨ ਅਰੋਗ ਕਰਨਾ, ਤੂੰ ਮਿੱਠਾ ਛੱਡ ਦੇ, ਤੂੰ ਤਲੀਆਂ ਚੀਜ਼ਾਂ ਛੱਡ ਦੇ। ਤੇ ਜੇ ਸਾਨੂੰ ਤਨ ਦੀ ਤੰਦਰੁਸਤੀ ਚਾਹੀਦੀ, ਅਸੀਂ ਕਹਿੰਦੇ ਜੀ ਠੀਕ ਹੈ, ਉਸੇ ਵੇਲੇ ਅਸੀਂ ਪਰਹੇਜ਼ ਕਰਦੇ ਹਾਂ।
ਫਿਰ ਸਾਡਾ ਸਰੀਰ ਤੰਦਰੁਸਤ ਹੋਏਗਾ, ਸਰੀਰ ਰਾਜੀ ਹੋਏਗਾ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਜੇ ਜ਼ਮੀਰ ਰਾਜੀ ਕਰਨੀ ਹੈ, ਜ਼ਮੀਰ ਤੰਦਰੁਸਤ ਕਰਨੀ ਹੈ, ਆਤਮਿਕ ਤੌਰ ਤੇ ਬਲਵਾਨ ਹੋਣਾ ਹੈ, ਆਤਮਾ ਅਰੋਗ ਕਰਨੀ ਹੈ ਵੀ ਅੰਦਰ ਸਾਡੇ ਭਰਮ ਦਾ ਰੋਗ ਨਾ ਲੱਗ ਜੇ। ਸਭ ਤੋਂ ਤੁਸੀਂ ਵੇਖੋ ਭਰਮ ਹੈ ਕੀ ਹੈ, ਵੀ ਹਕੀਕਤ ਵਿੱਚ ਨਹੀਂ ਹੈ ਪਰ ਅਸੀਂ ਉਹਨੂੰ ਮੰਨੀ ਬੈਠੇ ਹਾਂ, ਇਹਨੂੰ ਭਰਮ ਕਹਿੰਦੇ। ਹਕੀਕਤ 'ਚ ਨਹੀਂ ਹੈ। ਬਾਬਾ ਰਵਿਦਾਸ ਜੀ ਨੇ ਇੱਕ ਉਦਾਹਰਨ ਦਿੱਤੀ ਸਾਡੇ ਭਰਮ ਬਾਰੇ, ਕਹਿੰਦੇ ਵੀ ਤੁਸੀਂ ਮੰਜੇ ਤੇ ਹੋ, ਬੈੱਡ ਤੇ ਹੋ, ਲਾਈਟ ਬੰਦ ਹੈ। ਸੁਣਿਓ ਭਰਮ ਕਿਹਨੂੰ ਕਹਿੰਦੇ। ਤੁਸੀਂ ਬੈੱਡ ਤੇ ਹੋ, ਲਾਈਟ ਬੰਦ ਹੈ, ਹੇਠਾਂ ਰੱਸੀ ਪਈ ਹੋਈ ਹੈ, ਰੱਸੀ ਐ ਟੇਢੀ ਮੇਢੀ ਪਈ ਹੈ। ਅਸੀਂ ਕੀ ਸਮਝੀ ਬੈਠੇ ਹਾਂ? ਸੱਪ ਹੈ। ਆਹ ਭਰਮ ਹੈ, ਸੱਪ ਨਹੀਂ ਹੈ, ਪਰ ਅਸੀਂ ਮੰਨੀ ਬੈਠੇ ਹਾਂ, ਹੈ ਨਹੀਂ ਹੈ ਪਰ ਅਸੀਂ ਮੰਨੀ ਬੈਠੇ ਹਾਂ। ਤੇ ਅਸੀਂ ਡਰਦੇ 1 ਘੰਟਾ, 2 ਘੰਟੇ, 6 ਘੰਟੇ ਲੰਘ ਗਏ, ਅਸੀਂ ਮੰਜੇ ਤੋਂ ਪੈਰ ਨਹੀਂ ਥੱਲੇ ਪਾ ਰਹੇ। ਜਦੋਂ ਚਾਨਣ ਹੋਇਆ, ਜਦੋਂ ਲਾਈਟ ਆਈ, ਫਿਰ ਮੱਥੇ ਤੇ ਹੱਥ ਮਾਰਿਆ, ਉਹ ਮੈਂ ਗਲਤ ਸੀ, ਮੈਂ ਭੁਲੇਖੇ ਵਿੱਚ ਸੀ, ਵੀ ਹਕੀਕਤ 'ਚ ਕੁਝ ਹੋਰ ਸੀ, ਮੈਂ ਕੁਝ ਹੋਰ ਸਮਝੀ ਬੈਠਾ ਰਿਹਾ। ਓਹੋ, ਇਹਨੂੰ ਭਰਮ ਕਹਿੰਦੇ ਆ। ਹੈ ਨਹੀਂ ਹੈ ਪਰ ਮੰਨੀ ਬੈਠੇ ਆ, ਇਹਨੂੰ ਭਰਮ ਆਖਦੇ। ਬਾਬਾ ਰਵਿਦਾਸ ਜੀ ਕਹਿੰਦੇ ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਇਹ ਭਰਮ ਦੀ ਕੀ ਡੈਫੀਨੇਸ਼ਨ ਦਈਏ ਵੀ ਜੋ ਅਸੀਂ ਸਮਝੀ ਬੈਠੇ ਹਾਂ ਉਹ ਹੈ ਨਹੀਂ ਹੈ, ਅਸੀਂ ਐਵੇਂ ਅੱਖਾਂ ਮੀਟ ਕੇ ਤੁਰੇ ਹੋਏ ਹਾਂ, ਕੁਰਾਹੇ ਪਏ, ਗਲਤ ਰਾਹ ਤੇ ਤੁਰੇ ਹੋਏ ਹਾਂ। ਇਹ ਬਚਨ ਸਾਰਿਆਂ ਨੂੰ ਮੈਨੂੰ ਨਹੀਂ ਲੱਗਦਾ ਇਹਦੀ ਵਿਆਖਿਆ ਕਰਨ ਦੀ ਲੋੜ ਹੈ। ਕਹਿਤ ਕਬੀਰ, ਥੋੜਾ ਟਿਕਾਓ ਨਾਲ ਇਹਨੂੰ ਸਮਝੇ, ਸੁਣੋ। ਸੁਣੋ ਰੇ ਪ੍ਰਾਣੀ, ਪ੍ਰਾਣੀ ਮਤਲਬ ਜਿਹਦੇ ਪ੍ਰਾਣ ਚੱਲ ਰਹੇ ਆ। ਮੁਰਦੇ ਨੇ ਕਿੱਥੋਂ ਸੁਣਨਾ ਪਾਠ? ਮੁਰਦੇ ਦੇ ਸਿਰਹਾਣੇ ਬੈਠ ਕੇ ਪਾਠ ਕਰੀ ਜਾਓ, ਕਰਾਈ ਜਾਓ, ਅਖੀਰ ਅਸੀਂ ਕਵਾਂਗੇ ਇਹਦਾ ਭਲਾ ਹੋ ਜਾਣਾ। ਜਿਉਂਦੇ ਜੀ ਸੁਣਨ ਦਾ ਯਤਨ ਕਰ ਜਿੰਨੀ ਦੇਰ ਪ੍ਰਾਣ ਹੈ ਤੇਰੇ, ਬਾਅਦ ਚ ਕੋਈ ਕਰਵਾਏ ਨਾ ਕਰਵਾਏ ਕੀ ਫਰਕ ਪੈਂਦਾ। ਜੇ ਤੂੰ ਵਾਕਈ ਜੀਵਨ ਸਵਾਰਨਾ ਨਾ, ਤਾਂ ਜਿਨ ਪ੍ਰਾਣੀ ਉਹਨੂੰ ਕਹਿੰਦੇ ਜਿਹਦੇ ਪ੍ਰਾਣ ਚੱਲਦੇ ਹੋਣ। ਕਹਿਤ ਕਬੀਰ ਸੁਨੋ ਰੇ ਪ੍ਰਾਣੀ, ਛੋਡੋ ਮਨ ਕੇ ਭਰਮਾ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕ ਕੀ ਸ਼ਰਨਾ। ਭਰਮ ਤਿਆਗੋ, ਇੱਕ ਵਾਲੇ ਪਾਸੇ ਲੱਗੋ, ਕਾਹਨੂੰ ਦੁਬਿਧਾ ਚ ਪਏ ਹੋਏ ਹੋ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਸੋ ਭਰਮ ਕਹਿ ਰਿਹਾ ਕਿ ਆਹ ਮਹੀਨਾ ਨਹੀਂ ਚੰਗਾ, ਆਹ ਦਿਨ ਨਹੀਂ ਚੰਗਾ, ਆਹ ਥਿੱਤ ਨਹੀਂ ਚੰਗੀ, ਆਹ ਵਾਰ ਨਹੀਂ ਚੰਗਾ। ਸਤਿਗੁਰੂ ਕਹਿ ਰਹੇ ਨੇ ਮਹਾ, ਮਹਾ ਦਾ ਅਰਥ ਮਹੀਨਾ, ਮੰਥ, ਮਹਾ ਦਿਵਸ ਮਹੂਰਤ ਭਲੇ। ਸਾਨੂੰ ਭਰਮ ਚ ਪਾਉਣ ਵਾਲਿਆਂ ਨੇ ਕਿਹਾ ਮਹੂਰਤ ਨਹੀਂ ਚੰਗਾ, ਅਜੇ ਕੰਮ ਨਾ ਕਰਿਓ।
ਅਜੇ ਗ੍ਰਹਿ ਨਛੱਤਰਾਂ ਦੀ ਚਾਲ ਨਹੀਂ ਠੀਕ, ਅਜੇ ਆਹ ਨਹੀਂ ਠੀਕ। ਹੁਣ ਅਸੀਂ ਲੁੱਟੇ ਗਏ, ਬਿਨਾਂ ਮਤਲਬ ਤੋਂ ਸ਼ੋਸ਼ਣ ਹੋ ਰਿਹਾ, ਸਾਡਾ ਮਾਨਸਿਕ ਸ਼ੋਸ਼ਣ ਵੀ ਹੋ ਰਿਹਾ, ਸਾਡਾ ਆਰਥਿਕ ਸ਼ੋਸ਼ਣ ਵੀ ਹੋ ਰਿਹਾ, ਤੇ ਕਿਤੇ ਕਿਤੇ ਭਰਮ 'ਚ ਫਸਿਆਂ ਦੇ ਤੇ ਸਰੀਰਕ ਸ਼ੋਸ਼ਣ ਵੀ ਹੋ ਰਿਹਾ। ਮਹਾ ਦਿਵਸ ਮੂਰਤ ਭਲੇ, ਬੁਰੇ ਨਹੀਂ ਭਲੇ। ਕਦੋਂ ਭਲੇ ਹੁੰਦੇ ਨੇ? ਜਿਸ ਕੋ ਨਦਰ ਕਰੇ ਨਾਨਕ ਮੰਗੈ ਦਰਸਦਾਨ ਕਿਰਪਾ ਕੁਰਬਾਨੇ। ਮਾਘੀ ਦਾ ਇਸ਼ਨਾਨ ਬੜਾ ਮਸ਼ਹੂਰ ਹੈ। ਆਪਾਂ ਇਤਿਹਾਸ ਦੀ ਵੀ ਗੱਲ ਕਰਾਂਗੇ। ਜਿਹੜੀ ਲੋਕ ਮਾਨਸਿਕਤਾ ਸੀ, ਜਿੱਥੇ ਸਿੱਖ ਧਰਮ ਪੈਦਾ ਹੋਇਆ, ਉੱਥੇ ਅੱਜ ਵੀ ਇਹ ਲੋਕ ਮਾਨਸਿਕਤਾ ਹੈ ਕਿ ਜੇ ਮਾਘੀ ਨਹਾਈਏ ਤਾਂ ਬੜਾ ਫਲ ਮਿਲਦਾ। ਮੈਂ ਬਹੁਤ ਸਾਰੇ ਲੋਕ ਉਹ ਵੇਖੇ, ਕਹਿੰਦੇ ਸਾਰਾ ਸਾਲ ਭਾਵੇਂ ਅਸੀਂ ਸਵੇਰੇ ਉੱਠ ਕੇ ਨਹਾਈਏ ਨਾ ਨਹਾਈਏ, ਅਸੀਂ ਮਾਘੀ ਤੇ ਜ਼ਰੂਰ ਨਹਾਉਂਦੇ ਹਾਂ ਸਵੇਰੇ ਤੜਕੇ। ਚੰਗੀ ਗੱਲ ਹੈ, ਹਰ ਰੋਜ਼ ਕਰਨਾ ਚਾਹੀਦਾ ਇਸ਼ਨਾਨ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਸਰੀਰ ਅਰੋਗ ਰਹਿੰਦਾ, ਦਲਿੱਦਰ ਦੂਰ ਹੁੰਦਾ, ਆਲਸ ਲੱਥਦਾ, ਚੰਗੀ ਗੱਲ ਹੈ। ਪਰ ਇਹਨੂੰ ਭਰਮ ਨਾ ਬਣਾਈਏ। ਜੇ ਕੇਵਲ ਇੱਕ ਮਹੀਨੇ ਦੇ ਨਾਲ ਰੱਬ ਖੁਸ਼ ਹੁੰਦਾ ਤੇ ਬਾਕੀ ਦਿਨਾਂ 'ਚ ਰੱਬ ਕਿੱਥੇ ਚਲਿਆ ਗਿਆ? ਮੈਂ ਪਹਿਲੇ ਵੀ ਬੇਨਤੀ ਕੀਤੀ ਇੱਕ ਦਿਨ ਤੁਹਾਡੇ ਚਰਨਾਂ 'ਚ ਪਰਸੋਂ, ਇੱਥੇ ਖਾਸ ਕਰਕੇ ਜਿੱਥੇ ਸਿੱਖ ਧਰਮ ਪੈਦਾ ਹੋਇਆ ਉੱਥੇ ਇਹ ਗੱਲ ਬੜੀ ਪਰਫੈਕਟ ਸੀ ਵੀ 68 ਤੀਰਥ ਪੂਰੇ ਹੋ ਗਏ, ਮੁਕਤੀ ਮਿਲ ਗਈ, ਪਾਪ ਲੱਥ ਗਏ। ਗੁਰੂ ਸਾਹਿਬ ਜੀ ਨੇ ਇਸ ਗੱਲ ਨੂੰ ਰੱਦ ਕੀਤਾ। ਉਹ ਕਹਿੰਦੇ ਨਹੀਂ, ਮਾਘ ਮੱਜਨ, ਮੱਜਨ ਦਾ ਅਰਥ ਹੈ ਇਸ਼ਨਾਨ ਕਰਨਾ, ਗੁਸਲ ਕਰਨਾ, ਬਾਤ ਕਰਨਾ। ਤੂੰ ਇਸ਼ਨਾਨ ਕਰ, ਵੈਸੇ ਸਰੀਰ ਕਰਕੇ ਤੇ ਰੋਜ਼ ਇਸ਼ਨਾਨ ਕਰ, ਪਰ ਜੇ ਵਾਕਈ ਆਤਮਾ ਨੂੰ ਧੋਣਾ ਚਾਹੁੰਦਾ ਹੈ, ਮਨ ਨਿਰਮਲ ਕਰਨਾ ਚਾਹੁੰਦਾ ਹੈ, ਤੇ ਕੀ ਕਰ? ਸੰਗ ਸਾਧੂਆਂ, ਸੰਗਤ ਵਿੱਚ ਜੁੜ ਬੈਠ, ਇਹੀ ਇਸ਼ਨਾਨ ਹੈ। ਸੰਗਤ ਵਿੱਚ ਮਨ ਨੀਵਾਂ ਕਰ, ਇਹੀ ਪਵਿੱਤਰਤਾ ਹੈ। ਧੂੜੀ ਕਰ ਇਸ਼ਨਾਨ। ਇਹ ਬਚਨ ਮੈਨੂੰ ਬੜੀ ਵਾਰੀ ਜ਼ਿੰਦਗੀ 'ਚ ਨਾ ਰੜਕਦਾ ਹੁੰਦਾ ਸੀ। ਜਦੋਂ ਗੁਰੂ ਸਾਹਿਬ ਦਾ ਮੈਂ ਬਚਨ ਪੜ੍ਹਦਾ ਸੀ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ। ਤੇ ਜਦੋਂ ਮੈਂ ਇਹ ਬਚਨ ਪੜ੍ਹਦਾ ਸਭਨਾਂ ਨੂੰ ਕਰ ਦਾਨ, ਤੇ ਮੇਰੇ ਜ਼ਿਹਨ ਵਿੱਚ ਇੱਕ ਸਵਾਲ ਖੜਾ ਹੁੰਦਾ ਸੀ, ਸਾਰਿਆਂ ਨੂੰ ਦਾਨ ਕਿਵੇਂ ਕੀਤਾ ਜਾ ਸਕਦਾ ਹੈ? ਇਹ ਨਹੀਂ ਹੋ ਸਕਦਾ। ਗੁਰੂ ਸਾਹਿਬ ਮੈਨੂੰ ਐ ਵੇਖੋ ਮਨ ਸੀ, ਮਨ ਨੂੰ ਐ ਲੱਗਦਾ ਹੁੰਦਾ ਸੀ ਵੀ ਪਤਾ ਨਹੀਂ ਗੁਰੂ ਸਾਹਿਬ ਨੇ ਕਿਉਂ ਲਿਖ ਦਿੱਤਾ। ਹੁਣ ਇੱਕ ਬੰਦਾ 1.5 ਕਰੋੜ ਦੀ ਗੱਡੀ 'ਚੋਂ ਉਤਰ ਰਿਹਾ, ਮੈਂ ਕਹਾਂ ਮੈਂ ਦਾਨ ਕਰਨਾ ਇਹਨੂੰ, ਗੁਰੂ ਸਾਹਿਬ ਕਹਿੰਦੇ ਸਭਨਾਂ ਨੂੰ ਕਰ ਦਾਨ। ਤੇ ਮੈਨੂੰ ਤੇ ਇਹੀ ਪਤਾ ਵੀ ਦਾਨ ਉਹਨੂੰ ਕੀਤਾ ਜਾਂਦਾ ਜਿਹਦੇ ਕੋਲ ਕੱਪੜੇ ਨਹੀਂ ਆ, ਉਹਨੂੰ ਕੱਪੜੇ ਦੇ ਦਿਓ, ਜਿਹਦੇ ਕੋਲ ਪੈਸੇ ਨਹੀਂ ਆ, ਉਹਨੂੰ ਪੈਸੇ ਦੇ ਦਿਓ, ਜਿਹਦੇ ਕੋਲ ਭੋਜਨ ਨਹੀਂ ਆ, ਉਹਨੂੰ ਭੋਜਨ ਦੇ ਦਿਓ। ਜਿਹਦੇ ਕੋਲ ਨਹੀਂ ਹੈ ਉਹਨੂੰ ਤੇ ਦਾਨ ਕੀਤਾ ਜਾ ਸਕਦਾ ਹੈ। ਤੇ ਜੇ ਕੋਈ ਤੁਹਾਡੇ ਸਾਹਮਣੇ ਬੰਦਾ ਕਹੇ ਮੈਂ ਤੇ ਹੈਲੀਕਾਪਟਰ ਰੱਖਿਆ ਹੋਇਆ, ਅਸੀਂ ਕਹੀਏ ਤੈਨੂੰ ਦਾਨ ਕਰਨਾ, ਅਗਲਾ ਤੇ ਕੁੱਟੇਗਾ ਹੀ ਨਾ ਵੀ ਤੂੰ ਮੈਨੂੰ ਦਾਨ ਕਰੇਗਾ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਨੇ ਸਾਰਿਆਂ ਨੂੰ ਦਾਨ ਕਰ। ਦੋ ਗੱਲਾਂ ਦਾ ਬੜਾ ਜ਼ੋਰ ਦਿੱਤਾ ਗਿਆ ਸੀ ਸਨਾਤਨੀ ਸੰਸਕ੍ਰਿਤੀ ਦੇ ਅੰਦਰ, ਇਸ਼ਨਾਨ ਤੇ ਦਾਨ, ਦੋਨੋਂ ਕਨਸੈਪਟ ਬਦਲ ਦਿੱਤੇ ਮਹਾਰਾਜ ਨੇ। ਕਹਿੰਦੇ ਬਾਹਰੀ ਤੌਰ ਤੇ ਨਹੀਂ, ਅੰਦਰੂਨੀ ਤੌਰ ਤੇ। ਇਸ਼ਨਾਨ ਮਨ ਦਾ ਕਰ ਤੇ ਦਾਨ ਨਾਮ ਦਾ ਕਰ। ਆਪ ਕਮਾਈ ਕਰ ਹਰ ਕਾ ਨਾਮ ਧਿਆਏ ਸੁਣ, ਤੇ ਫਿਰ ਉਹਨੂੰ ਕਮਾ ਕੇ ਧਿਆ ਕੇ ਸੁਣ ਕੇ ਸੰਗਤ ਚ ਤੇ ਕੀ ਕਰਨਾ, ਸਭਨਾਂ ਨੂੰ ਕਰ ਦਾਨ। ਜਿਹੜਾ ਸਾਰੀ ਦੁਨੀਆ ਤੇ ਵੰਡਿਆ, ਜਿਹਨੂੰ ਕਹਿੰਦੇ ਆ ਆਪ ਜਪੋ ਅਵਰੈ ਨਾਮ ਜਪਾਵੋ, ਸਭਨਾਂ ਨੂੰ ਕਰ ਦਾਨ। ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਗੁਰਮਤਿ ਬਾਹਰ ਨੂੰ ਨਹੀਂ ਤੋਰ ਰਹੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੋਗੇ ਨਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਨੂੰ ਤੋਰਦੇ, ਉਹ ਬਾਹਰ ਨੂੰ ਨਹੀਂ ਤੋਰਦੇ। ਬਾਹਰ ਢੂੰਡਣ ਤੇ ਛੂਟ ਪਰੇ। ਜਦੋਂ ਮੈਂ ਗੁਰੂ ਦੇ ਲੜ ਲੱਗਿਆ ਤੇ ਕੀ ਕੀਤਾ ਜੀ, ਗੁਰੂ ਨੇ ਮੈਨੂੰ ਇਹ ਸਬਕ ਦਿੱਤਾ ਕਿ ਰੱਬ ਨੂੰ ਬਾਹਰੋਂ ਨਹੀਂ ਲੱਭਣ ਜਾਣਾ, ਤੇ ਮੇਰੇ ਬਾਹਰ ਦੀ ਭਟਕਣਾ ਖਤਮ ਹੋ ਗਈ। ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਲਾਇਆ ਥਾ। ਮਹਾਰਾਜ ਨੇ ਸਾਨੂੰ ਅੰਦਰ ਹੀ ਸੋਚਣਾ। ਮਨ ਮੇਰਿਆ ਅੰਤਰ ਤੇਰਾ ਨਿਧਾਨ ਹੈ, ਬਾਹਰ ਵਸਤ ਨਾ ਬਾਹਰ। ਬਾਹਰੋਂ ਕੀ ਲੱਭਣ ਜਾ ਰਿਹਾ? ਮਨ ਜੀ, ਮਨ ਮੇਰਿਆ ਹਰ ਜੀ ਤੇਰੇ ਨਾਲ ਹੈ। ਰੱਬ ਦੇ ਅੰਦਰ ਵਸੀ ਰੱਬ ਹਿਆਲੀਆਂ। ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੈ। ਵਸੀ ਰੱਬ ਹਿਆਲੀਏ ਜੰਗਲ ਕਿਆ ਢੂੰਡੇ। ਕੋਈ ਨਦੀਆਂ ਤੋਂ ਲੱਭ ਰਿਹਾ, ਕੋਈ ਜੰਗਲਾਂ ਤੋਂ ਲੱਭ ਰਿਹਾ, ਕੋਈ ਸ਼ਾਂਤੀ ਲੱਭਣ, ਸਕੂਨ ਲੱਭਣ ਜਾ ਰਿਹਾ। ਇਹ ਸਾਰਾ ਕੁਝ ਤੇਰੇ ਅੰਦਰ ਟਿਕਿਆ ਹੋਇਆ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਮਨ ਮੇਰੇ ਅੰਤਰ ਤੇਰਾ ਨਿਧਾਨ ਹੈ, ਬਾਹਰ ਵਸਤ ਨਾ ਭਾਲ। ਇਸ ਵਾਸਤੇ ਅੰਦਰ ਤੀਰਥ ਲੱਭਣ ਦਾ ਯਤਨ ਕਰ, ਜਿੱਥੇ ਟਿਕ ਕੇ ਤੇਰਾ ਮਨ ਨਿਰਮਲ ਹੋਵੇ। ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਇਹ ਬਚਨ ਨੂੰ ਸੁਣੋ, ਜਿੰਨੇ ਟਿਕਾਓ ਨਾਲ ਸੁਣੋਗੇ ਨਾ, ਓਨੇ ਗਹਿਰੇ ਉਤਰਦੇ ਜਾਓਗੇ।
ਪੁਨੀਤ ਦਾ ਅਰਥ ਹੈ ਪਵਿੱਤਰ ਤੋਂ ਵੀ ਉੱਚਾ ਦਰਜਾ। ਕੇਵਲ ਸਰੀਰ ਨਹੀਂ ਧੋਤਾ ਗਿਆ, ਮੈਲਾ ਇਹ ਮੈਲ ਨਹੀਂ ਉਤਰੀ ਇਕੱਲੀ। ਜਲ ਕੈ ਮੱਜਨ ਜੇ ਗਤ ਹੋਵੇ, ਜੇ ਪਾਣੀ ਦੇ ਵਿੱਚ ਧੋਤਿਆਂ ਗਤੀ ਹੋ ਜਾਂਦੀ, ਮੁਕਤੀ ਮਿਲ ਜਾਂਦੀ, ਤੇ ਬਾਬਾ ਜੀ ਕਹਿੰਦੇ ਡੱਡੂ ਤੇ ਪਾਣੀ 'ਚ ਹੀ ਰਹਿੰਦਾ। ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੇ। ਹੁਣ ਡੱਡੂ ਵਰਗਾ ਹੀ ਉਹ ਬੰਦਾ ਜਿਹੜਾ ਕਹਿ ਰਿਹਾ ਮੈਂ ਉਸ ਨਦੀ 'ਚ ਵੀ ਨਹਾ ਲਿਆ, ਮੈਂ ਉਸ ਨਦੀ 'ਚ ਵੀ ਨਹਾ ਲਿਆ, ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਕੋ ਆਇਓ। ਭਾਵੇਂ ਸੱਤ ਸਮੁੰਦਰਾਂ 'ਚ ਨਹਾ ਲੈ, ਪਾਣੀ ਵਿੱਚ ਕਾਇਆ ਨੂੰ ਧੋ ਧੋ ਕੇ ਕੀ ਕਰੇਗਾ? ਕਾਇਆ ਮਾਂਜਸ, ਮਲ ਮਲ ਕੇ, ਮਾਂਜ ਮਾਂਜ ਕੇ ਕਾਇਆ ਮਾਂਜਸ ਕੌਣ ਗੁਣਾ ਜੋ ਘਟ ਭੀਤਰ ਹੈ ਮਲਣਾ। ਜੇ ਮਨ ਦੇ ਅੰਦਰ ਮੈਲ ਹੈ, ਵਿਚਾਰਾਂ ਦੇ ਅੰਦਰ, ਫੁਰਨਿਆਂ ਦੇ ਅੰਦਰ, ਸੋਚ ਦੇ ਅੰਦਰ ਮੈਲ ਹੈ, ਤੇ ਫਿਰ ਇਹਨੂੰ ਮਾਂਜ ਮਾਂਜ ਕੇ ਕੀ ਕਰੇਗਾ ਬਈ? ਜੇ ਮਲੀਨਤਾ ਦੇ ਅੰਦਰ ਪਈ ਹੋਈ ਹੈ ਨਾ, ਤੇ ਜੇ ਮਨ ਮੈਲੇ ਸਭ ਕੁਛ ਮੈਲਾ। ਹੁਣ ਮੈਂ ਕਹਿੰਦਾ ਮੈਂ ਗੁਰੂ ਸਾਹਿਬ ਕੋਲ ਚੱਲਿਆ, ਮੈਂ ਇਸ਼ਨਾਨ ਕਰਕੇ ਜਾਣਾ, ਮੈਂ ਬੜੀ ਚੰਗੀ ਗੱਲ ਹੈ, ਸਫਾਈ ਬਹੁਤ ਚੰਗੀ ਗੱਲ ਹੈ ਜੀ, ਪਰ ਇਸ ਚੀਜ਼ ਦੇ ਨਾਲ ਗੱਲ ਨਹੀਂ ਮੁੱਕ ਜਾਣੀ ਜੀ। ਮਨ ਮੈਲੇ ਉਹ ਤੇ ਧੋਤਾ ਹੀ ਨਹੀਂ ਗਿਆ, ਉਹ ਕਿਵੇਂ ਧੋਈਏ ਜੀ? ਭਰੀਐ ਮਤ, ਸਾਡੀ ਸੋਚ ਮੈਲੀ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ, ਕਾਇਆ ਕੂੜ ਵਿਗਾੜ ਕਾਹੇ ਨਾਈਐ, ਨਾਤਾ ਸੋ ਪਰਵਾਨ ਸੱਚ ਕਮਾਈਐ। ਉਦਣ ਮੋਹਰ ਲੱਗੀ ਵੀ ਹਾਂ ਇਹ ਨਾਤਾ ਹੋਇਆ ਪ੍ਰਵਾਨ ਹੈ, ਜਿੱਦਣ ਅਸੀਂ ਪਾਪ ਕਮਾਉਣ ਦੀ ਬਜਾਏ ਸੱਚ ਕਮਾਉਣ ਲੱਗ ਪਏ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਫੁਰਨੇ ਵੀ ਗੰਦੇ, ਕਰਮ ਵੀ ਮਾੜੇ, ਤੇ ਉਦਾਂ ਕਹਿ ਰਿਹਾ ਮੈਂ ਤੀਰਥਾਂ ਦੇ ਨਾਮ ਚੱਲਿਆ। ਕੀ ਪਵਿੱਤਰਤਾ ਆਏਗੀ? ਹਾਂ, ਸਰੀਰ ਪਵਿੱਤਰ ਹੋ ਗਿਆ, ਸਰੀਰ ਅਰੋਗ ਹੋ ਗਿਆ, ਇੱਕ ਪਉ ਲੱਥੀ ਨਾਤਿਆਂ, ਦੋਇ ਪਉ ਚੜ੍ਹ ਗਿਆ। ਮਾਘ ਸਾਫ਼ ਕਰੇ, ਸਾਨੂੰ ਉਜਲਾ ਜੀਵਨ ਦਵੇ। ਕਿਵੇਂ ਜੀ? ਪੁਨੀਤ ਭਈ ਤੀਰਥ ਅੰਤਰ ਜਾਣਿਆ। ਦਿਨ ਚ ਕਿਤੇ ਕਿਸੇ ਵੇਲੇ ਆਪਣੇ ਨਿੱਜ ਵਿੱਚ ਯਾਤਰਾ ਕਰਨ ਦਾ ਯਤਨ ਕਰੀਏ। ਬਾਹਰ ਤੇ ਬੜੀ ਦੁਨੀਆ ਯਾਤਰਾ ਕਰਦੀ ਹੈ। ਜਦੋਂ ਅਸੀਂ ਘਰੋਂ ਚੱਲ ਕੇ ਗੁਰੂ ਗ੍ਰੰਥ ਸਾਹਿਬ ਜੀ ਕੋਲ ਆਏ ਨਾ, ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਉਂਗਲੀ ਲਾ ਕੇ ਕਿਹਾ, ਆ ਮੈਂ ਤੈਨੂੰ ਤੇਰੇ ਅੰਦਰ ਲੈ ਕੇ ਜਾਂਦਾ, ਫਿਰ ਉੱਥੇ ਵੇਖ ਅੰਦਰ ਤੀਰਥ ਹੈ ਕਿ ਗੰਦਗੀ ਹੈ।
ਤੀਰਥ ਅੰਤਰ ਜਾਣਿਆ, ਜਿਹਨੂੰ ਕਿਹਾ ਸੀ ਨਾ, ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ, ਆ ਚੁੱਭੀਆਂ ਲਾਈ ਅੰਦਰ ਆ। ਪਰ ਸਾਧ ਸੰਗਤ, ਬਾਹਰ ਬੜਾ ਸੌਖਾ ਹੈ, ਤੁਸੀਂ ਕਾਰ ਕਰ ਸਕੋਗੇ, ਟ੍ਰੇਨ ਲੈ ਸਕੋਗੇ, ਜਹਾਜ਼ ਲੈ ਸਕੋਗੇ, ਬਾਹਰ ਤੇ ਬਹੁਤ ਸਾਧਨ ਨੇ, ਸੁਵਿਧਾ, ਪੈਸੇ ਖਰਚਾਂਗੇ, ਜਿਹਦੇ ਕੋਲ ਬਹੁਤੇ ਪੈਸੇ ਆ ਉਹ ਬਹੁਤੇ ਤੀਰਥਾਂ ਤੇ ਚਲਿਆ ਜਾਏਗਾ। ਪਰ ਜਿਹੜੇ ਤੀਰਥ ਤੇ ਸਤਿਗੁਰ ਲੈ ਕੇ ਜਾ ਰਹੇ ਨੇ, ਉਹ ਪੈਸਿਆਂ ਨਾਲ ਨਹੀਂ ਜਾਇਆ ਜਾਂਦਾ, ਉਹ ਟਿਕਾਓ ਵਿੱਚ ਜਾਇਆ ਜਾਂਦਾ ਹੈ, ਉਹ ਇਕਾਗਰਤਾ ਵਿੱਚ ਜਾਇਆ ਜਾਂਦਾ ਹੈ, ਉਹ ਸੁਰਤ ਦੇ ਜੁੜਿਆ ਜਾਇਆ ਜਾਂਦਾ ਹੈ। ਫਿਰ ਤੇ ਅਮੀਰ ਹੀ ਜਾਂਦਾ ਜੇ ਉਸ ਤੀਰਥ ਤੇ ਜਾਣਾ ਪੈਸਿਆਂ ਨਾਲ। ਘਟ ਹੀ ਤੀਰਥ ਨਾਵਾ ਮਨ ਮੰਦਰ। ਹੁਣ ਇੱਥੇ ਤੇ ਗੰਦਗੀ ਪਾਈ ਹੋਈ ਹੈ, ਬਾਹਰ ਅਸੀਂ ਲੜਾਈ ਲੜੀ ਜਾਂਦੇ ਹਾਂ ਵੀ ਗੁਰਦੁਆਰੇ ਸਾਫ਼ ਹੋਣ, ਮੰਦਰ ਸਾਫ਼ ਹੋਣ, ਆਹ ਸਾਫ਼ ਹੋਵੇ, ਤੇ ਜਿਹਨੂੰ ਮਨ ਮੰਦਰ ਕਿਹਾ ਉੱਥੇ ਗੰਦਗੀ ਪਾਈ ਹੋਈ ਹੈ। ਸੋਚ ਵੀ, ਅੱਖਾਂ ਵੀ ਮੈਲੀਆਂ, ਜੀਭ ਵੀ ਮੈਲੀ, ਕੰਨ ਵੀ ਮੈਲੇ। ਇੱਕ ਕਮਰੇ ਵਿੱਚ 9 ਟੂਟੀਆਂ ਟੈਪਸ ਖੋਲ੍ਹ ਦਈਏ ਗੰਦੇ ਪਾਣੀ ਦੀਆਂ, ਗੰਦਗੀ ਦੀਆਂ, ਸੀਵਰੇਜ ਦੀਆਂ, ਉੱਥੇ ਸਫਾਈ ਰਹਿ ਜਾਏਗੀ ਜੀ। ਹੁਣ ਇਹ ਜਿਹੜੀ ਕੋਠੜੀ ਹੈ, ਇਹਨੂੰ ਵਾਹਿਗੁਰੂ ਜੀ ਦੀ ਕੋਠੜੀ ਕਿਹਾ। ਹਰਮੰਦਰ ਇਹ ਸਰੀਰ, ਜਿਵੇਂ ਹਰਮੰਦਰ ਸਾਹਿਬ ਦੀ ਪਵਿੱਤਰਤਾ ਨਾ, ਮਹਾਰਾਜ ਨੇ ਸਾਨੂੰ ਬਾਣੀ 'ਚ ਕਿਹਾ ਵੀ ਇਹ ਕਾਇਆ ਨੂੰ ਵੀ ਹਰਮੰਦਰ ਵਾਂਗ ਸਾਜ, ਤਾਂ ਕਿ ਇੱਥੇ ਪ੍ਰਕਾਸ਼ ਹੋਵੇ ਸ਼ਬਦ ਦਾ। ਉੱਥੇ ਤੇ ਅਸੀਂ ਸਫਾਈ ਵਾਸਤੇ ਜਾਨ ਲਾ ਦਿੰਦੇ ਹਾਂ, ਇੱਥੋਂ ਦੀ ਸਫਾਈ ਕੌਣ ਕਰੇਗਾ ਜੀ? ਇਸ ਤੀਰਥ ਨੂੰ ਕੌਣ ਸਵਾਰੇ? ਇੱਧਰ ਤੇ ਧਿਆਨ ਨਹੀਂ ਦਿੱਤਾ ਕਦੇ। ਕਦੋਂ ਪੁਨੀਤ ਹੋਵਾਂਗੇ? ਜਦੋਂ ਤੀਰਥ ਅੰਤਰ ਜਾਣੇ। ਜਿਨ੍ਹਾਂ ਨੇ ਤੀਰਥ ਅੰਦਰ ਸਮਝ ਲਿਆ, ਵੇਖ ਲਿਆ, ਅੰਦਰ ਅੰਤਰ ਆਤਮੇ ਆਪਣੇ ਨਿੱਜ ਚ ਟਿਕ ਕੇ ਚੁੱਪੀਆਂ ਲਾ ਰਹੇ, ਯਾਤਰਾ ਕਰ ਰਹੇ ਆ, ਉਹ ਪਵਿੱਤਰ ਹੋ ਗਏ।
ਭੁੱਲਾਂ ਬਖਸ਼ਦੇ ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।